ਸਿੱਧੂ ਮੂਸੇਵਾਲਾ ਦਾ ਯਾਰ ਤੇ ਪੰਜਾਬੀ ਸਿੰਗਰ ਆਰਨਿਤ, ਜਿਸ ਦਾ ਕਿ ਕੁਝ ਦਿਨ ਪਹਿਲਾਂ ਇੱਕ ਲਾਈਵ ਸ਼ੋਅ ਹੋਇਆ, ਜਿਸ ਦੌਰਾਨ ਗੀਤ ਗਾਉਂਦੇ ਗਾਉਂਦੇ ਸਟੇਜ ਦੇ ਸਾਹਮਣੇ ਬੈਠੇ ਮੁੰਡਿਆਂ ਨੂੰ ਆਰਨਿਤ ਨੇ ਨਿੱਕੇ ਸਿੱਧੂ ਬਾਰੇ ਦੇਖੋ ਕੀ ਕਿਹਾ। ਸਿੱਧੂ ਮੂਸੇਵਾਲਾ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ।
ਇੱਕ ਵਾਰੀ ਸਿੱਧੂ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਸਾਰੇ ਖੁੱਲ੍ਹ ਕੇ। ਇਹ ਤੁਹਾਡੇ ਪਿਆਰ 'ਚ, ਤੁਹਾਡੀਆਂ ਦੁਆਵਾਂ 'ਚ ਇੰਨੀ ਜ਼ਿਆਦਾ ਤਾਕਤ ਹੁੰਦੀ ਆ, ਤੁਸੀਂ ਆਪਣੇ ਕੋਲ ਫੇਰ ਬੁਲਾ ਲਿਆ। ਆਪਾਂ ਆ ਜਿੰਨੇ ਆਹ ਸਾਹਮਣੇ ਵਾਲੇ ਬੈਠੇ ਆ, ਹਾਣੋ ਹਾਣੀ, ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਏਦਾਂ ਅਸੀਂ ਵੇਖਿਆ। ਹੁਣ ਕਹਿਣ ਨੂੰ ਦਿਲ ਕਰਦਾ ਵੀ ਰੱਬ ਹੈਗਾ। ਸੋ ਵਾਹਿਗੁਰੂ ਮਿਹਰ ਕਰੇ, ਬੇਬੇ ਬਾਪੂ ਦੀ ਉਮਰ ਲੰਮੀ ਕਰੇ, ਸੋ ਛੇਤੀ ਜਵਾਨ ਹੋ ਕੇ ਉਹ ਵੀ ਸਟੇਜਾਂ ਤੇ ਆਵੇ।